ਤੇ ਪਿੱਛੇ ਜਿਹੇ ਇਲੈਕਸ਼ਨ ਹੋਇਆ ਸੀ ਪੰਚਾਇਤ ਦਾ, ਉਸ ਸਬੰਧ ਵਿੱਚ ਮੈਂ ਇੱਕ ਕਵਿਤਾ ਲਿਖੀ ਹੈ ਤੇ ਤੁਹਾਡੇ ਰੂਬਰੂ।
ਮੋਢੇ ਦਾ ਆਸਰਾ ਲੈ ਲਾਂ।
ਲਿਖ ਨਹੀਂ ਸਕਦਾ ਊੜਾ ਐੜਾ, ਪੜ੍ਹਨਾ ਤੈਨੂੰ ਲੱਗਦਾ ਭੈੜਾ। ਲਿਖ ਨਹੀਂ ਸਕਦਾ ਊੜਾ ਐੜਾ, ਪੜ੍ਹਨਾ ਤੈਨੂੰ ਲੱਗਦਾ ਭੈੜਾ। ਨਹੀਂ ਪੜ੍ਹਨਾ ਤੇ ਛੱਡ ਦੇ ਖਹਿੜਾ, ਹੋਰ ਕੋਈ ਕੰਮ ਕਰਾ ਦਿਆਂਗੇ। ਕਿਸੇ ਪਾਸੇ ਵੀ ਸੂਤ ਨਾ ਬੈਠਾ, ਪਿੰਡ ਦਾ ਸਰਪੰਚ ਖੜਾ ਦਿਆਂਗੇ। 2 ਮਿੰਟ ਆਪਣਾ ਭਾਜੀ ਹੌਲੀ। ਲਿਖ ਨਹੀਂ ਸਕਦਾ ਊੜਾ ਐੜਾ, ਪੜ੍ਹਨਾ ਤੈਨੂੰ ਲੱਗਦਾ ਭੈੜਾ। ਨਹੀਂ ਪੜ੍ਹਨਾ ਤੇ ਛੱਡ ਦੇ ਖਹਿੜਾ, ਕਿਸੇ ਪਾਸੇ ਵੀ ਸੂਤ ਨਾ ਬੈਠਾ, ਹੋਰ ਕੋਈ ਕੰਮ ਕਰਾ ਦਿਆਂਗੇ। ਕਿਸੇ ਪਾਸੇ ਵੀ ਸੂਤ ਨਾ ਬੈਠਾ, ਪਿੰਡ ਦਾ ਸਰਪੰਚ ਖੜਾ ਦਿਆਂਗੇ। ਪੜ੍ਹਨ ਲਿਖਣ ਦੀ ਲੋੜ ਨਹੀਂ ਪੈਣੀ, ਮੋਹਰ ਨਾਲ ਕੰਮ ਸਰ ਜਾਣਾ। ਕਾਗਜ਼ਾਂ ਦੇ ਵਿੱਚ ਹੀ ਪੁੱਟ ਕੇ ਛੱਪੜ, ਕਾਗਜ਼ਾਂ ਵਿੱਚ ਹੀ ਭਰ ਜਾਣਾ। 5 ਸਾਲਾਂ ਵਿੱਚ ਪੰਜ ਛੇ ਵਾਰੀ ਛੱਪੜ ਤਾਂ ਭਰਵਾ ਦਿਆਂਗੇ। ਕਿਸੇ ਪਾਸੇ ਵੀ ਸੂਤ ਨਾ ਬੈਠਾ, ਪਿੰਡ ਦਾ ਸਰਪੰਚ ਖੜਾ ਦਿਆਂਗੇ। ਨੌਕਰੀ ਦਾ ਤਾਂ ਵਹਿਮ ਹੀ ਹੁੰਦਾ, ਨੌਕਰੀ ਨਾਲ ਢਿੱਡ ਭਰਦੇ ਨਹੀਂ। ਨੌਕਰੀ ਦਾ ਤਾਂ ਵਹਿਮ ਹੀ ਹੁੰਦਾ, ਨੌਕਰੀ ਨਾਲ ਢਿੱਡ ਭਰਦੇ ਨਹੀਂ। ਦੱਸ ਹਾਂ ਕਿਹੜੇ ਸਰਪੰਚ ਗਰਾਂਟਾਂ ਉੱਤੇ ਥੱਲੇ ਕਰਦੇ ਨਹੀਂ। ਬੱਸ ਅੱਡੇ ਦੇ ਬੋਰਡ ਦੇ ਥੱਲੇ ਨਲਕਾ ਇੱਕ ਲਵਾ ਦਿਆਂਗੇ। ਕਿਸੇ ਪਾਸੇ ਵੀ ਸੂਤ ਨਾ ਬੈਠਾ, ਪਿੰਡ ਦਾ ਸਰਪੰਚ ਖੜਾ ਦਿਆਂਗੇ। ਵੋਟਾਂ ਵੇਲੇ ਮੁਸ਼ਕਲ ਆਉਣੀ, ਬਾਹਲੀਆਂ ਵੋਟਾਂ ਪੈਣੀਆਂ ਨਹੀਂ। ਵੋਟਾਂ ਵੇਲੇ ਮੁਸ਼ਕਲ ਆਉਣੀ, ਬਾਹਲੀਆਂ ਵੋਟਾਂ ਪੈਣੀਆਂ ਨਹੀਂ। ਬਗਾਨਿਆਂ ਨੇ ਸਾਨੂੰ ਪਾਉਣੀਆਂ ਨਹੀਂ ਤੇ ਆਪਣਿਆਂ ਨੂੰ ਕਹਿਣੀਆਂ ਨਹੀਂ। ਇੱਕ ਬੰਦੇ ਤੋਂ ਦੋ ਤਿੰਨ ਤਿੰਨ ਵਾਰੀ ਵੋਟਾਂ ਤਾਂ ਭੁਗਤਾ ਦਿਆਂਗੇ। ਕਿਸੇ ਪਾਸੇ ਸੂਤ ਨਾ ਬੈਠਾ, ਪਿੰਡ ਦਾ ਸਰਪੰਚ ਖੜਾ ਦਿਆਂਗੇ। ਕੰਮ ਤਾਂ ਇਹ ਵੀ ਸੌਖਾ ਨਹੀਂ, ਬਸ ਐਮਐਲਏ ਤੋਂ ਡਰਦੇ ਰਹੋ। ਕੰਮ ਤਾਂ ਇਹ ਵੀ ਸੌਖਾ ਨਹੀਂ, ਪਰ ਐਮਐਲਏ ਤੋਂ ਡਰਦੇ ਰਹੋ। ਪਿੰਡ ਦੀ ਸਭ ਤੋਂ ਵੱਡੀ ਜੋੜ ਨੂੰ ਫੁੱਫੜਾ ਫੁੱਫੜਾ ਕਰਦੇ ਰਹੋ। ਕੰਮ ਤਾਂ ਇਹ ਵੀ ਸੌਖਾ ਨਹੀਂ, ਬਸ ਐਮਐਲਏ ਤੋਂ ਡਰਦੇ ਰਹੋ। ਪਿੰਡ ਦੀ ਸਭ ਤੋਂ ਵੱਡੀ ਜੋੜ ਨੂੰ ਫੁੱਫੜਾ ਫੁੱਫੜਾ ਕਰਦੇ ਰਹੋ। ਜਿੱਤ ਲੈਣ ਦੇ ਫੁੱਫੜ ਦੀਆਂ ਵੀ ਘੀਸੀਆਂ ਤਾਂ ਕਰਵਾ ਦਿਆਂਗੇ। ਕਿਸੇ ਪਾਸੇ ਵੀ ਸੂਤ ਨਾ ਬੈਠਾ, ਪਿੰਡ ਦਾ ਸਰਪੰਚ ਖੜਾ ਦਿਆਂਗੇ। 10-12 ਦਿਨ ਔਖੇ ਲੰਘਣੇ, 10-12 ਦਿਨ ਔਖੇ ਲੰਘਣੇ, ਖੁੱਲ੍ਹਾ ਲੰਗਰ ਲਾਉਣਾ ਪਊ। ਜਿੰਨੇ ਚੇਲੇ ਚਪਟੇ ਸਭ ਦਾ ਤੜਕੇ ਸਰੀਰ ਬਣਾਉਣਾ ਪਊ। ਪਿਛਲੇ ਜਨਮ ਦਾ ਕਰਜ਼ਾ ਕਾਕਾ ਇਹ ਵੀ ਸਿਰ ਤੋਂ ਲਾਹ ਦਿਆਂਗੇ। ਕਿਸੇ ਪਾਸੇ ਵੀ ਸੂਤ ਨਾ ਬੈਠਾ, ਪਿੰਡ ਦਾ ਸਰਪੰਚ ਖੜਾ ਦਿਆਂਗੇ। ਲੋ ਮਕਤਾ ਸ਼ੇਰ ਸੁਣੋ। ਤੇਰੇ ਵਾਸਤੇ ਪੁੱਤਰਾ ਭਾਵੇਂ ਕੋਈ ਵੀ ਪੰਗਾ ਲੈਣਾ ਪਏ, ਤੇਰੇ ਵਾਸਤੇ ਪੁੱਤਰਾ ਭਾਵੇਂ ਕੋਈ ਵੀ ਪੰਗਾ ਲੈਣਾ ਪਏ, ਕਿਸੇ ਨੂੰ ਚਾਚਾ, ਕਿਸੇ ਨੂੰ ਤਾਇਆ, ਕਿਸੇ ਨੂੰ ਬਾਪੂ ਕਹਿਣਾ ਪਏ, ਇੱਕ ਵਾਰੀ ਤਾਂ ਸਾਰਾ ਪਿੰਡ ਆਰਜੂ ਛਿੱਤਰੋ ਛਿੱਤਰੀ ਕਰਵਾ ਦਿਆਂਗੇ। ਕਿਸੇ ਪਾਸੇ ਵੀ ਸੂਤ ਨਾ ਬੈਠਾ, ਪਿੰਡ ਦਾ ਸਰਪੰਚ ਖੜਾ ਦਿਆਂਗੇ, ਪਿੰਡ ਦਾ ਸਰਪੰਚ ਖੜਾ ਦਿਆਂਗੇ। ਧੰਨਵਾਦ।